ਚੱਲਣ ਦੀ ਸਾਡੇ ਪਿੰਡ ਆ, ਗੋਲੀ ਚੱਲਣ ਦੀ ਸਾਡੇ ਪਿੰਡ, ਬਹੁਤ ਮੰਦਾ ਹਾਲ। ਸਾਡੀਆਂ ਬੁੜੀਆਂ ਭੱਜੀਆਂ ਫਿਰਦੀਆਂ। ਆ ਲੈ, ਇੱਧਰ ਆ ਲਓ, ਆ ਲਓ। ਆ ਵੇਖ ਲਓ ਜੀ, ਗੋਲੀ ਚੱਲਣ ਦੀ, ਸਾਡੀਆਂ ਬੁੜੀਆਂ ਭੱਜ ਭੱਜ ਕਿੱਧਰ ਨੂੰ ਗਏ? ਚੱਲ ਗਿਆ। ਆਹ ਵੇਖ ਲਓ ਜੀ, ਕਿੰਨਾ ਮੁਲਕ ਲੋਤਾ। ਸਾਡੇ ਸਾਰੇ ਪਰਿਵਾਰ ਨੇ ਨਾ ਕੁੱਟਮਾਰ ਕਰਤੀ। ਇੰਨੀ ਮੜੀਕ ਨੇ ਖਿਲਾਰੀ ਹੈ ਭਗਵਾਨ ਨੇ, ਸਾਡੇ ਗਲ ਪਏ ਆਣ ਕੇ। ਆਹ ਵੇਖ ਲਓ ਜੀ, ਭਗਵਾਨ ਦੀ ਗੁੰਡਾਗਰਦੀ। ਇੱਥੇ ਬੰਦੇ ਲਿਆ ਕੇ ਪਾਉਂਦੇ ਆ, ਇੱਥੇ ਬੰਦੇ ਲਿਆ ਕੇ ਪਾਉਂਦੇ ਆ। ਆਹ ਵੇਖ ਲਓ, ਇੱਥੋਂ ਬੰਦੇ ਲਿਆ ਕੇ ਬਾਹਰੋਂ ਪਿੰਡ ਸਾਡੇ ਘਰੇ ਗਲ ਪਾਉਂਦੇ ਆ ਜੀ। ਆਹ ਵੇਖ ਲਓ। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਹ ਵੇਖ ਲਓ, ਸਾਡੇ ਘਰਾਂ ਜਾਣ ਕੇ ਗਲ ਪੈਂਦੇ ਆ। ਆਹ ਵੇਖ ਲਓ, ਸਾਡੇ ਘਰੇ ਬੰਦੇ ਮਾਰਦੇ ਨੇ। ਆਹ ਆਹ ਵੇਖ ਲਓ, ਉਹ ਰੋੜੇ ਸੁੱਟੋ, ਰੋੜੇ ਫੜੋ, ਰੋੜੇ। ਆਹ ਵੇਖ ਲਓ, ਤੁਹਾਡੇ ਸਾਹਮਣੇ ਸਾਡੇ ਘਰਾਂ 'ਚ ਗਲ ਪੈਂਦੇ ਆਣ ਕੇ ਬੁੜੀਆਂ ਦੇ। ਆਹ ਵੇਖ ਲਓ, ਇੱਟੇ ਚਲਾਉਂਦੇ। ਚੱਲ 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 ਪਰੇ।
ਨਾ ਕਰ ਏਦਾਂ ਨਾ।
ਆਹ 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 ਵੇ,
ਨਹੀਂ ਤਾਂ ਮਰਨਾ ਨਾ ਵੀਰੇ।
ਆਹ ਵੇਖ ਲਓ।
ਨਾ ਨਾ।
ਵਿਧਾਨ ਸਭਾ ਹਲਕਾ ਤਰਨਤਾਰਨ ਅਧੀਨ ਆਉਂਦੇ ਪਿੰਡ ਕਾਜੀਕੋਟ ਕਲਾਂ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਜ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜਿਹੜੀ ਪ੍ਰਕਿਰਿਆ ਹੈ ਸਵੇਰੇ 8 ਵਜੇ ਤੋਂ ਬੜੇ ਸ਼ਾਂਤਪੂਰਵਕ ਢੰਗ ਨਾਲ ਚੱਲ ਰਹੀ ਸੀ। ਇਸ ਦੌਰਾਨ ਕਰੀਬ 12 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, ਜਦੋਂ ਕਿ ਇਸ ਕਾਜੀਕੋਟ ਪਿੰਡ ਵਿੱਚ ਬੂਥ ਲਗਾਉਣ ਨੂੰ ਲੈ ਕੇ ਅਕਾਲੀ ਦਲ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਦਰਮਿਆਨ ਕੁਝ ਵਰਕਰਾਂ ਵਿੱਚ ਝਗੜਾ ਹੋ ਗਿਆ। ਇਹ ਤਕਰਾਰ ਵੇਖਦੇ ਹੀ ਵੇਖਦੇ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਥੇ ਦੱਸਣ ਅਨੁਸਾਰ, ਲੋਕਾਂ ਦੇ ਦੱਸਣ ਅਨੁਸਾਰ ਹੈ ਕਿ ਇੱਥੇ ਫਾਇਰਿੰਗ ਵੀ ਹੋਈ ਹੈ ਔਰ ਫਾਇਰਿੰਗ ਹੋਣ ਤੋਂ ਬਾਅਦ ਜਿਹੜੇ ਕਿ ਇੱਟਾਂ ਰੋੜੇ ਚਲਾਏ ਗਏ। ਦੋਸ਼ ਲਗਾਏ ਜਾ ਰਹੇ ਹਨ ਕਿ ਦੋਵਾਂ ਧਿਰਾਂ ਵੱਲੋਂ ਇੱਟਾਂ ਰੋੜੇ ਚਲਾਏ ਹਨ ਔਰ ਪੁਲਿਸ ਨੇ ਮੌਕੇ ਤੇ ਆ ਕੇ ਇਸ ਸਥਿਤੀ ਨੂੰ ਕਾਬੂ ਕਰ ਲਿਆ ਹੈ। ਤੁਸੀਂ ਵੇਖ ਸਕਦੇ ਜੀ, ਅਸੀਂ ਗਲੀ ਵਿੱਚ ਖੜੇ ਹਾਂ। ਇਸ ਕਾਜੀਕੋਟ ਪਿੰਡ ਦੀ ਇਹ ਗਲੀ ਹੈ, ਜਿੱਥੇ ਕਿ ਇਹ ਤੁਸੀਂ ਸਬੂਤ ਵੇਖ ਸਕਦੇ ਹੋ, ਸਾਹਮਣੇ ਇੱਟਾਂ ਰੋੜੇ ਜਿਸ ਤਰ੍ਹਾਂ ਗਲੀ ਵਿੱਚ ਖਿਲਰੇ ਹੋਏ ਆ। ਥੱਲੇ ਪੂਰੇ ਗਲੀ ਜਿਹੜੀ ਕਿ ਇੱਟਾਂ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਦੇ ਗੇਟ ਦੇ ਉੱਤੇ ਇੱਟੇ ਵੱਜੇ ਹੋਏ ਹਨ ਔਰ ਜਿਹੜੀ ਕਿ ਲੋਕਾਂ ਵਿੱਚ ਇਸ ਤੋਂ ਬਾਅਦ ਜਿਹੜੀ ਆ ਕਾਫੀ ਸਹਿਮ ਪਾਇਆ ਜਾ ਰਿਹਾ ਹੈ ਔਰ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਅਮਨ ਸ਼ਾਂਤੀ ਨਾਲ ਜਿਹੜਾ ਕਿ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਸਨ ਸੁਰੱਖਿਆ ਔਰ ਪਰੰਤੂ ਇਸ ਪਿੰਡ ਵਿੱਚ ਜਿਹੜੀ ਇਹ ਵਾਰਦਾਤ ਵਾਪਰੀ ਹੈ, ਉਸ ਨੂੰ ਲੈ ਕੇ ਜਿਹੜੇ ਕਿ ਪਿੰਡ ਵਾਸੀ ਕਾਫੀ ਸਹਿਮੇ ਹੋਏ ਨਜ਼ਰ ਆ ਰਹੇ ਹਨ। ਔਰ ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਇੱਥੇ ਅਕਾਲੀ ਦਲ ਪਾਰਟੀ ਵੱਲੋਂ ਜਿਹੜਾ ਕਿ ਬੂਥ ਲਗਾਇਆ ਗਿਆ ਸੀ ਔਰ ਉਸ ਨੂੰ ਜਿਹੜਾ ਕਿ ਰਸਤੇ ਵਿੱਚ ਲਗਾਉਣ ਤੋਂ ਬਾਅਦ ਉਸ ਨੂੰ ਸਾਈਡ ਤੇ ਲਗਾਉਣ ਲਈ ਕਿਹਾ ਜਾ ਰਿਹਾ ਸੀ, ਪਰੰਤੂ ਇਸ ਗੱਲ ਨੂੰ ਲੈ ਕੇ ਜਿਹੜਾ ਤਕਰਾਰ ਹੁੰਦਾ ਹੈ ਤੇ ਜਿਸ ਤੋਂ ਬਾਅਦ ਜਿਹੜੇ ਕਿ ਕੋਠੇ ਤੋਂ, ਛੱਤ ਤੋਂ ਉੱਪਰ ਜਿਹੜੇ ਕਿ ਇੱਟੇ ਚਲਾਏ ਜਾਂਦੇ ਹਨ ਔਰ ਜਿਹੜੇ ਕਿ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਦੇ ਦੋਵਾਂ ਧਿਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਰੋੜੇ ਚੱਲੇ ਹਨ।
ਹਾਲਾਂਕਿ ਇਸ ਵਿੱਚ ਕਰੀਬ 4 ਵਿਅਕਤੀ ਜਿਹੜੇ ਆ ਜ਼ਖਮੀ ਵੀ ਹੋਏ ਹਨ, ਜਿਨ੍ਹਾਂ ਨੂੰ ਹਸਪਤਾਲ ਇਲਾਜ ਲਈ ਭੇਜਿਆ ਗਿਆ ਹੈ ਔਰ ਪੁਲਿਸ ਵੱਲੋਂ ਇਸ ਸਾਰੀ ਸਥਿਤੀ ਨੂੰ ਕਾਬੂ ਵਿੱਚ ਕਰ ਲਿਆ ਗਿਆ ਹੈ ਔਰ ਹੁਣ ਜਿਹੜੀ ਸਥਿਤੀ ਹੈ, ਪਿੰਡ ਵਾਸੀਆਂ ਦੱਸਣ ਅਨੁਸਾਰ ਇਹ ਬਿਲਕੁਲ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਪੈ ਰਹੀਆਂ ਹਨ ਔਰ ਸਥਿਤੀ ਨੂੰ ਲੈ ਕੇ ਜਿਹੜੀ ਇਹ ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਕੀ ਨਾਮ ਹੈ?
ਹਾਂਜੀ, ਮੈਂ ਗੁਰਮੀਤ ਕੌਰ।
ਕੀ ਗੱਲ ਹੋਈ ਅੱਜ ਪਿੰਡ ਕਾਜੀ?
ਹਾਂਜੀ, ਕੁਛ ਨਹੀਂ, ਅਸੀਂ ਵੋਟ ਪਾਉਣ ਜਾਂਦੇ ਸੀ ਤੇ ਚੌਂਕ ਦੇ ਵਿੱਚ ਗਏ, ਮੇਰੀ ਬੇਟੀ ਕਿਰਨਦੀਪ ਕੌਰ। ਚੌਂਕ ਤੇ ਗਏ, ਪਤਾ ਹੀ ਉਦੋਂ ਲੱਗਾ ਜਦੋਂ ਇੱਟ ਹੀ ਵੱਜ ਗਈ ਇੱਕਦਮ ਹੀ ਤੇ ਐਂ ਬਾਹੀਂ ਫੜ ਕੇ ਬਹਿ ਗਈ, ਇੱਟਾਂ ਚੱਲਣ ਲੱਗ ਗਈਆਂ ਬਸ। ਹਾਂਜੀ, ਬਾਕੀ ਕੋਈ ਗੱਲ ਨਹੀਂ।
ਗੋਲੀ ਵੀ ਚੱਲੀ ਹੈ?
ਹਾਂ, ਗੋਲੀ ਵੀ ਚੱਲੀ।
ਹਾਂਜੀ ਮੈਡਮ, ਤੁਹਾਡਾ ਕੀ ਨਾਮ ਹੈ? ਅੱਜ ਕੀ ਗੱਲ ਹੋਈ ਅੱਜ?
ਜੀ, ਮੇਰਾ ਨਾਮ ਕਿਰਨਦੀਪ ਕੌਰ ਹੈ। ਅਸੀਂ ਵੋਟ ਪਾਉਣ ਗਏ, ਪਿੰਡ ਕਾਜੀਕੋਟ ਹੈ ਸਾਡਾ। ਮੈਂ ਆਪਣੀ ਮੰਮਾ ਦੇ ਨਾਲ ਵੋਟ ਪਾਉਣ ਗਈ, ਪਤਾ ਹੀ ਨਹੀਂ ਲੱਗਾ। ਸਰਕਾਰੀ ਸਕੂਲ ਦੇ ਕੋਲ ਵੋਟ ਪਾਉਣ ਲੱਗੀ, ਉੱਥੋਂ ਰੋੜੇ ਚੱਲੇ, ਪਤਾ ਨਹੀਂ ਕਿੰਨੇ ਮਾਰੇ ਕਿੰਨੇ ਨਹੀਂ, ਬਸ ਇੰਨਾ ਪਤਾ ਹੈ ਗੋਲੀਆਂ ਚੱਲੀਆਂ ਔਰ ਰੋੜੇ ਵੱਜੇ।
ਫਾਇਰਿੰਗ ਹੋਈ ਹੈ ਨਾ?
ਹਾਂਜੀ, ਫਾਇਰਿੰਗ ਹੋਈ ਹੈ।
ਤੇ ਉਹ ਬਹੁਤ ਜ਼ਿਆਦਾ ਚੱਲਦੇ ਰਹੇ ਕਿੰਨੇ ਟਾਈਮ ਤੱਕ?
ਬਹੁਤ ਟਾਈਮ, ਅੱਧਾ ਘੰਟਾ ਚੱਲਦੇ ਰਹੇ ਨੇ ਰੋੜੇ, ਇੱਟਾਂ ਚੱਲੀਆਂ ਵੱਡੀਆਂ ਵੱਡੀਆਂ।
ਹੋਰ ਵੀ ਲੋਕਾਂ ਨੂੰ ਲੱਗੀਆਂ?
ਹਾਂਜੀ, ਇੱਕ ਦਾ ਸਿਰ ਫਟਿਆ ਮੇਰੇ ਸਾਹਮਣੇ, ਬਾਕੀ ਮੈਨੂੰ ਪਤਾ ਨਹੀਂ ਕਿਸੇ ਬਾਰੇ। ਬਸ ਮੇਰੇ ਵੱਜਾ ਰੋੜਾ, ਪਤਾ ਨਹੀਂ ਕਿੱਥੋਂ ਵੱਜਾ, ਕਿੰਨੇ ਮਾਰੇ ਇੰਨਾ ਨਹੀਂ ਪਤਾ। ਹਾਂਜੀ।
ਕੀ ਮੰਗ ਕਰਦੇ ਜੀ ਅੱਗੇ ਐਵੇਂ ਦਾ ਮਾਹੌਲ ਜਿਹੜਾ ਵਾ ਪ੍ਰਸ਼ਾਸਨ ਨੇ?
ਇਹ ਮਾਹੌਲ ਸ਼ਾਂਤ ਕੀਤਾ ਜਾਵੇ, ਇਹੀ ਕਹਿ ਰਹੇ ਹਾਂ। ਜ਼ਬਰਦਸਤੀ ਕਿਸੇ ਨੂੰ ਕੋਈ ਵੋਟ ਨਹੀਂ ਪਾ ਸਕਦਾ। ਠੀਕ।
ਨਾਮ ਹੈ ਜੀ?
ਜੋਧਾ ਸਿੰਘ।
ਇਹ ਕਿਹੜਾ ਪਿੰਡ ਹੈਗਾ?
ਕਾਜੀਕੋਟ ਕਲਾਂ।
ਕੀ ਗੱਲ ਹੋਈ ਅੱਜ ਇੱਥੇ?
ਅੱਜ ਇਹ ਗੱਲ ਹੋਈ ਵੀ ਸਾਡੇ ਐਨੀ ਕੋਠਿਆਂ ਥਾਣੀ ਜਾ ਕੇ ਪਹਿਲਾਂ ਉਧਰ ਰੋੜੇ ਮਾਰੇ, ਜੇ ਸਾਡੇ ਬੰਦੇ ਐ ਨੂੰ ਲੰਘਣ ਆਏ ਵੀ ਰੋੜੇ ਬੰਦ ਕਰ ਦੋ, ਫੇਰ ਨਾ ਰੋੜੇ ਅੱਗੋਂ ਮਾਰੇ ਆ।
ਕੀ ਗੱਲ ਸੀ, ਕਿਹੜੀ ਗੱਲੋਂ ਝਗੜਾ ਹੋਇਆ? ਵੋਟਾਂ ਨੂੰ ਲੈ ਕੇ ਜਾਂ?
ਵੋਟਾਂ ਦਾ ਹੋਇਆ।
ਅੱਛਾ, ਕਾਹਦੀਆਂ ਵੋਟਾਂ ਪੈ ਰਹੀਆਂ, ਬਲਾਕ ਸੰਮਤੀ ਕਿ ਜ਼ਿਲ੍ਹਾ ਪ੍ਰੀਸ਼ਦ? ਬਲਾਕ ਸੰਮਤੀ।
ਬਲਾਕ ਸਹਿਮਤੀ ਜੀ, ਬਲਾਕ ਦੀਆਂ ਜਿਹੜੀਆਂ ਪੈਂਦੀਆਂ ਹੁੰਦੀਆਂ।
ਠੀਕ। ਤੇ ਕਿਹੜੇ ਕਿਹੜੇ ਧਿਰ ਆ ਦੋਵਾਂ ਜਿਹਨਾਂ ਨਾਲ ਝਗੜਾ ਹੋਇਆ?
ਇਹ ਫੌਜੀ ਇੰਦਰਜੀਤ ਸਿੰਘ।
ਨਹੀਂ, ਕਿਹੜੀ ਸਿਆਸੀ ਪਾਰਟੀ ਨਾਲ ਸੰਬੰਧਿਤ ਹੈ?
ਹਾਂਜੀ।
ਆਮ ਆਦਮੀ ਪਾਰਟੀ ਨਾਲ ਕਿੱਦਾਂ ਦੀ ਹੈ, ਅਕਾਲੀ ਦਲ ਨਾਲ ਹੈ, ਕਿਹਦੇ ਨਾਲ ਆਇਆ?
ਉਹ ਆਮ ਪਾਰਟੀ ਦਾ ਝਗੜਾ ਹੋਇਆ ਇਹਨਾਂ ਦਾ।
ਕਿਹਨਾਂ ਨਾਲ?
ਅਕਾਲੀ ਪਾਰਟੀ ਦੇ।
ਅਕਾਲੀ ਦਲ। ਤੇ ਕੋਈ ਜ਼ਖਮੀ ਵੀ ਹੋਇਆ ਇਹਦੇ ਵਿੱਚ?
ਦੋ ਮੁੰਡਿਆਂ ਨੂੰ ਤਿੰਨਾਂ ਨੂੰ ਸੱਟਾਂ ਲੱਗੀਆਂ, ਇੱਕ ਦੇ ਹਸਪਤਾਲ 'ਚ ਉਹ ਗਏ ਪੱਟੀ ਕਰਾਉਣ ਤੇ ਇੱਕ ਮੁੰਡੇ ਦੇ ਇੱਥੇ ਵੱਜੀ, ਉਹਦੀ ਇੱਥੋਂ ਕਰਾਤੀ, ਇੱਥੋਂ ਪਿੰਡੋਂ ਕਰਾਤੀ ਆ। ਇੱਕ ਦੇ ਅਰਕ ਦੇ ਵੱਜੀ, ਉਹਦੇ ਵਿੱਚੋਂ ਪਿੰਡੋਂ ਦਵਾਈ ਦੂਈ ਲੈਤੀ।
ਕੋਈ ਬੱਚੀ ਵੀ ਜ਼ਖਮੀ ਹੋਈ ਕੋਈ?
ਹਾਂ,
ਛੋਟਾ ਬੱਚਾ ਵੀ ਕੋਈ ਜ਼ਖਮੀ ਹੋਇਆ?
ਉਹ ਤੇ ਤਿੰਨ ਮੁੰਡੇ ਵੇਖੇ, ਬਾਕੀ ਮੈਨੂੰ ਨਹੀਂ ਪਤਾ।
ਗੋਲੀ ਵੀ ਚੱਲੀ ਕਿਤੇ? ਗੋਲੀ ਫਾਇਰ ਹੋਏ ਆ?
ਪਹਿਲੋਂ ਫਾਇਰ ਹੋਇਆ, ਖੜੋਆ ਖੜਿਆ ਖੜਾ ਕੇ ਪਹਿਲੋਂ ਫਾਇਰ ਕਰਕੇ ਤੇ ਫਿਰ ਉਹਨਾਂ ਰੋੜੇ ਮਾਰੇ। ਕੋਠੇ ਤੋਂ ਫਾਇਰ ਕੀਤਾ ਪਹਿਲੋਂ, ਉਸ ਤੋਂ ਬਾਅਦ ਉਹ ਗੁਰਦੁਆਰੇ ਲਾਗੋਂ ਚੜ੍ਹ ਕੇ ਉਹਨਾਂ ਕੀਤਾ ਫਾਇਰ ਪਹਿਲੋਂ, ਮੁੜ ਕੇ ਰੋੜੇ ਮਾਰਨੇ ਸ਼ੁਰੂ ਕਰਦੇ ਆ।
ਉੱਪਰੋਂ ਛੱਤ ਤੋਂ? ਤੇ ਪੁਲਿਸ ਆਈ?
ਪੁਲਿਸ ਆਈ ਜੀ।
ਹੁਣ ਮਾਹੌਲ ਸ਼ਾਂਤਮਈ ਹੈ?
ਹਾਂਜੀ, ਹੁਣ ਸ਼ਾਂਤ ਆ, ਸ਼ਾਂਤ ਆ।
ਪੁਲਿਸ ਨੇ ਫੜਿਆ ਕਿਸੇ ਨੂੰ?
ਉਹ ਬੰਦੇ ਭੱਜ ਭੁੱਜ ਕੇ ਫੜੇ ਗਏ।
ਕੀ ਕਹਿਣਾ ਚਾਹੁੰਦੇ?
ਨਹੀਂ ਭੰਗ ਹੋਣੀ ਚਾਹੀਦੀ ਜੀ, ਨਹੀਂ ਰੌਲਾ ਰੱਪਾ ਪੈਣਾ ਚਾਹੀਦਾ। ਸ਼ਾਂਤੀ ਨਾਲ ਤੁਸੀਂ ਆਪਣੀਆਂ ਪਾਓ, ਅਸੀਂ ਆਪਣੀ ਪਵਾਈ ਜਾਂਦੇ ਆ।
ਪ੍ਰੇਮ ਸਿੰਘ।
ਕੀ ਗੱਲ ਹੋਈ ਪਿੰਡ ਕਾਜੀਕੋਟ ਹੈ?
ਸਰ ਹਾਂਜੀ, ਕਾਜੀਕੋਟ ਹੀ ਸਰ ਅਸੀਂ ਤਾਂ ਉੱਥੇ ਬੈਠੇ ਹਾਂ ਖੂਹੀ ਤੇ, ਤੁਹਾਨੂੰ ਦੱਸਿਆ ਜਿੱਥੇ ਉਹ ਬੂਥ ਲੱਗਾ ਸੀ, ਤੇ ਉੱਥੋਂ ਮੁੜ ਕੇ ਇਹਨਾਂ ਨੇ ਇੱਧਰ ਦੀ ਰੋੜੇ ਰਾੜੇ ਚਲਾਏ ਆ।
ਕੀ ਗੱਲ ਹੋਈ ਅੱਜ?
ਇਹਨੂੰ ਗੋਲੀ ਚਲਾਈ ਆ।
ਕੌਣ ਹੈ, ਕਿਹੜੀ ਮਤਲਬ ਪਾਤੇ ਰਿਹਾ?
ਆਪ ਇਹੋ ਹੀ ਪਾਰਟੀ ਦੇ, ਇੱਧਰਲੀ ਪਾਰਟੀ ਦੇ ਬੰਦੇ ਜਿਹੜੇ ਆਪਣੇ ਅਕਾਲੀ ਦਲ, ਆਪਣੇ ਝਾੜੂ ਵਾਲੇ, ਆਪਣੇ ਤੇ ਜੇ ਆਪਣੇ ਆਹ ਤੱਕੜੀ ਵਾਲੀ ਪਾਰਟੀ ਦੇ ਅਕਾਲੀ ਦਲ ਦੇ
ਪਾਰਟੀ ਦੇ ਉਹ
ਤੇ ਇਹਨਾਂ ਨੇ ਫਾਇਰਿੰਗ ਵੀ ਕੀਤੀ ਕੋਈ, ਹਵਾਈ ਫਾਇਰ ਵੀ ਹੋਏ ਕੋਈ?
ਇਹਨਾਂ ਨੇ ਕੀਤੇ ਆ ਜੀ।
ਕਿੰਨੇ ਕੁ ਫਾਇਰ ਹੋਏ?
ਗੋਲੀ ਚੱਲੀ, ਇਹ ਕਹਿੰਦੇ ਆ ਵੀ ਬਾਕੀ ਇੱਟ ਰੋੜਾ ਜ਼ਿਆਦਾ ਚਲਾਇਆ।
ਤੇ ਜ਼ਖਮੀ ਹੋਏ ਜੀ?
ਜ਼ਖਮੀ ਤਾਂ ਨਹੀਂ ਕੋਈ ਅਜੇ ਤਾਂ ਪਤਾ ਨਹੀਂ ਹੈ, ਇੱਕ ਦੋ ਦੇਖਣੀ ਉੱਥੇ ਕਹਿੰਦੇ ਆ ਵੀ ਵੱਜਾ ਵਾ ਰੋੜਾ ਜਨਾਨੀ ਦੇ ਇੱਕ ਦੇ ਵੱਜਾ, ਕੁੜੀ ਦੇ, ਇੱਕ ਦੇ ਸਿਰ ਦੇ
ਉਹਦੇ ਸਿਰ ਤੇ ਵੱਜੀ ਆ।
ਭਾਜੀ, ਪਤਾ ਕੀ ਗੱਲ ਆ
ਵਿੱਚ ਵੱਜਾ।
ਤੇ ਕਾਹਦੀਆਂ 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 ਵੋਟਾਂ ਪੈ ਰਹੀਆਂ ਇੱਥੇ?
ਇਹਨਾਂ ਮਾ
ਬਲਾਕ ਸੰਮਤੀ?
ਇਹ ਬਲਾਕ ਸੰਮਤੀ ਦੀਆਂ ਪੈਣੀਆਂ ਸਰ।
ਤੇ ਮੁੜ ਕੇ ਫਿਰ ਪੁਲਿਸ ਆਈ ਮੌਕੇ ਤੇ?
ਪੁਲਿਸ ਬਹੁਤ ਆਈ।
ਹੁਣ ਮਾਹੌਲ ਸ਼ਾਂਤ ਹੈ?
ਹਾਂਜੀ, ਹੁਣ
ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਇਹ?
ਚੰਗਾ।
ਕੀ ਗੱਲ ਹੋਈ ਅੱਜ ਇੱਥੇ ਪਿੰਡ ਕਾਜੀਕੋਟ?
ਇੱਥੇ ਭਾਜੀ ਵੋਟਾਂ ਤੋਂ ਕਲੇ ਹੋਈ ਓ।
ਅੱਛਾ,
ਆਹੋ।
ਕਿਹੜੀ ਗੱਲ, ਕੀ ਗੱਲ ਹੋਈ?
ਇੱਥੇ ਭਾਜੀ ਵੋਟਾਂ ਪਾਉਂਦੇ ਤੇ ਮੁੰਡਾ ਉਹ ਵੋਟਾਂ ਕੱਟ ਕੱਟ ਦਿੰਦੇ ਆ ਨਾ।
ਹਾਂ।
ਠੀਕ ਆ, ਉਹਦੇ ਗਲ ਪਏ ਆ ਇਹ। ਇੱਕ ਸਾਬਾ ਤੇ ਦੂਜੇ ਬੰਦੇ ਹੋਰ ਆ।
ਤੁਹਾਡਾ ਕੀ ਲੱਗਦਾ, ਤੁਹਾਡਾ ਨਾਮ?
ਮੇਰਾ ਭਰਾ ਆ ਛੋਟਾ।
ਤੁਹਾਡੇ? ਅੱਛਾ, ਜਿਹਨੇ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ ਤੁਹਾਡਾ ਭਰਾ?
ਆਹ ਸਾਡਾ ਅਕਾਲੀ ਦਲ ਦਾ।
ਅੱਛਾ, ਕੀ ਮਤਲਬ ਕਿਸ ਗੱਲ ਤੋਂ ਰੌਲਾ ਕਾਹਦਾ ਪਿਆ?
ਰੌਲਾ ਵੋਟਾਂ ਦਾ ਹੀ ਆ।
ਬੂਥ ਲਾਉਣ ਤੋਂ ਪਿਆ?
ਬੂਥ ਲਾਉਣ ਦਾ ਹੀ। ਆਹੋ।
ਫਿਰ ਕੀ ਹੋਇਆ? ਕੋਈ ਗੋਲੀ ਗਾਲੀ ਵੀ ਚੱਲੀ ਕੋਈ?
ਗੋਲੀਆਂ ਸਾਡੇ ਘਰ ਚਲਾ ਗਏ ਆ, ਉਹ ਵੇਖ ਲਓ। ਹਾਂ, ਉੱਤੋਂ ਇਹ ਆਂਦੇ ਆ ਵੀ ਨਹੀਂ ਇਹ ਕੰਮ।
ਹੁਣ ਪੁਲਿਸ ਕੋ ਕੀ ਮੰਗ, ਇਨਸਾਫ ਕਰ ਮੰਗ ਕਰਦੇ ਜੀ?
ਪੁਲਿਸ ਦਾ ਕੀ ਮੰਗਣਾ, ਸਾਡਾ ਗਰੀਬਾਂ ਦਾ ਘਰ ਘਟਾਉਂਦੇ ਆ।
ਠੀਕ।
ਆਹ
ਹੁਣ ਮਾਹੌਲ ਸ਼ਾਂਤ ਹੋ ਗਿਆ?
ਮਾਹੌਲ ਹੁਣ ਤਾਂ ਸ਼ਾਂਤੀ ਆ। ਪਹਿਲਾਂ ਗੋਲੀਆਂ ਘਰ ਸਾਡੇ ਚਲਾ ਗਏ ਆ, ਬੱਚਾ
ਕੌਣ ਚਲਾ ਗਏ ਆ?
ਭਗਵਾਨ ਹੋਣੀ।
ਕਿੱਥੇ ਵੱਜੀ ਗੋਲੀ?
ਗੋਲੀਆਂ ਘਰ ਚਲਾ ਗਏ ਆ।
ਨਿਸ਼ਾਨ ਹੈਗਾ ਕੋਈ?
ਨਿਸ਼ਾਨ ਤੇ ਵੇਖੋ।
ਨਹੀਂ, ਇਹਦੇ 'ਚ ਮੈਂ ਇੱਥੇ ਬੂਥ 'ਤੇ ਆ ਮੈਂ, ਤੁਸੀਂ ਖੜ੍ਹੇ ਹੋ ਇੱਥੇ। ਇੱਥੇ ਅੰਦਰ ਤੇ ਕੋਈ ਇਸ਼ੂ ਨਹੀਂ ਹੈਗਾ, ਸਾਰਾ ਬਿਲਕੁਲ ਪੀਸਫੁਲ ਚੱਲ ਰਿਹਾ। ਮੈਨੂੰ ਵੀ ਪਤਾ ਲੱਗਾ ਸੀ, ਮੈਂ ਇਸੇ ਕਰਕੇ ਆਇਆ ਇੱਥੇ। ਅਤੇ ਅੰਦਰ ਬੜੀ ਜਿਹੜੀ ਪੀਸਫੁਲ ਜਿਹੜੀ ਹੈਗੀ ਆਪਣੇ ਪ੍ਰੋਸੈਸ ਚੱਲ ਰਿਹਾ ਅਤੇ ਸਾਰੀਆਂ ਪਾਰਟੀਆਂ ਦੇ ਜਿਹੜੇ ਉੱਥੇ ਨੁਮਾਇੰਦੇ ਜਿਹੜੇ ਲਗਭਗ ਅਕਾਲੀ ਦਲ ਦੇ, ਕਾਂਗਰਸ ਦੇ ਅਤੇ ਆਮ ਆਦਮੀ ਦੇ ਸਾਰੇ ਬੈਠੇ ਹੈਗੇ ਜਿਹੜੇ ਪੋਲਿੰਗ ਏਜੰਟ। ਮੈਂ ਉਹਨਾਂ ਤੋਂ ਪੁੱਛਿਆ ਵੀ, ਉਹ ਕਹਿੰਦੇ ਠੀਕ ਚੱਲ ਰਿਹਾ ਇੱਥੇ, ਕੋਈ ਨਹੀਂ।
ਕੋਈ ਬੂਥ ਤੋਂ ਬਾਹਰ ਕੁਝ ਨੀਅਰ ਬਾਈ ਕੁਝ?
ਬਾਹਰ ਦਾ ਅਸੀਂ ਕੁਛ ਕਹਿ ਨਹੀਂ ਸਕਦੇ ਜੀ, ਹੁਣ ਐਡਾ ਵੱਡਾ ਪਿੰਡ ਦੇ ਵਿੱਚ ਕੀ ਹੋ ਰਿਹਾ, ਪਰ ਅੰਦਰ ਦਾ ਜਿਹੜੀ ਇੱਥੇ ਪੋਜੀਸ਼ਨ ਹੈਗੀ ਆ, ਤੁਸੀਂ ਦੇਖੋ, ਮੈਂ ਪਤਾ ਵੀ ਕੀਤਾ ਅੰਦਰ ਆ ਕੇ, ਅੰਦਰ ਕੋਈ ਇੱਦਾਂ ਦੀ ਹੈ ਨਹੀਂ ਹੈਗੀ।
ਆਪਣੇ ਕਿਹੜੀ ਸਰ ਹੋ ਰਹੀ ਹੈ ਪੋਲਿੰਗ ਇੱਥੇ, ਕਿਸ ਤਰ੍ਹਾਂ ਦਾ ਜ਼ਿਲ੍ਹਾ ਪ੍ਰੀਸ਼ਦ ਹੈਗੀ
ਇਹ ਪੰਚਾਇਤ ਸਮਿਤੀ ਦੀ ਜਿਹੜੀ ਹੈਗੀ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀ ਨਹੀਂ ਹੋ ਰਹੀ ਇੱਥੇ, ਸਿਰਫ ਪੰਚਾਇਤ ਸਮਿਤੀ ਦੀ ਇਲੈਕਸ਼ਨ ਹੈਗੀ ਆ ਅਤੇ ਦੋ ਬੂਥ ਹੈਗੇ ਇੱਥੇ ਪਿੰਡ ਕਾਜੀਕੋਟ ਆ।
ਪਿੰਡ? ਠੀਕ ਹੈ ਜੀ, thank you.
ਲਗਭਗ ਸਬ ਡਿਵੀਜ਼ਨ ਤਰਨ ਤਾਰਨ ਚ ਕਿਤਨਾ ਸ਼ਾਂਤਮਈ ਮਾਹੌਲ?
ਬਿਲਕੁਲ ਸ਼ਾਂਤਮਈ ਮਾਹੌਲ ਆ ਜੀ। ਟੋਟਲ ਜਿਹੜੇ 26 ਬੂਥ ਆ ਸਾਡੇ ਜਿਹੜੇ ਤਰਨ ਤਾਰਨ ਦੇ ਵਿੱਚ ਜਿੱਥੇ ਇਲੈਕਸ਼ਨ ਹੋ ਰਹੀ ਆ, ਪੰਚਾਇਤ ਸਮਿਤੀ ਦੀ ਇਲੈਕਸ਼ਨ ਹੈਗੀ ਇੱਥੇ, ਮਾਹੌਲ ਬੜਾ ਹੀ ਪੀਸਫੁਲ ਹੈਗਾ ਅਤੇ ਲੋਕਾਂ ਨੂੰ ਮੇਰੀ ਅਪੀਲ ਹੈਗੀ ਆ ਕਿ ਬਿਨਾਂ ਕਿਸੇ ਡਰ ਭੈ ਤੋਂ ਆਪਣੀ ਵੋਟ ਦਾ ਪ੍ਰਯੋਗ ਕਰਨ, ਅਫਵਾਹਾਂ ਤੋਂ ਬਚ ਕੇ ਆਪਾਂ ਅਤੇ ਆਪਣੇ ਜਿਹੜੇ ਹੱਕ ਦਾ, ਜਿਹੜਾ ਵੋਟ ਦਾ ਹੱਕ ਹੈ, ਇਹਦਾ ਵੱਧ ਤੋਂ ਵੱਧ ਆਪਾਂ ਨੂੰ ਪ੍ਰਯੋਗ ਕਰਨਾ ਚਾਹੀਦਾ।
ਵੋਟਰ ਕਾਫੀ ਖੁਸ਼ ਨਜ਼ਰ ਆ ਰਹੇ ਆ, ਦੇ ਇੰਤਜ਼ਾਮ ਕੀਤੇ ਗਏ ਆ ਵੀ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖ ਸਕਦੇ, ਪੁੱਛੋ ਵੋਟਰਾਂ ਤੋਂ ਤੁਸੀਂ, ਮੈਂ ਕਹਿੰਦਾ ਤੁਸੀਂ ਪ੍ਰੈਸ ਹੋ ਜੀ, ਤੁਸੀਂ ਪੁੱਛੋ ਤੇ ਤੁਸੀਂ ਪ੍ਰਬੰਧਾਂ ਬਾਰੇ ਦੇਖੋ ਤੇ ਅੰਦਰ ਦਾ ਕੋਈ ਇੱਦਾਂ ਦੀ ਹੈ ਨਹੀਂ ਸਿਚੁਏਸ਼ਨ ਜਿਹੜਾ ਕੋਈ ਲੱਗਾ। ਬਾਕੀ ਜਿਹੜੀਆਂ ਅਫਵਾਹਾਂ ਹੈਗੀਆਂ, ਹੁਣ ਬਾਹਰ ਪਿੰਡ ਇੱਡਾ ਵੱਡਾ ਦੇ ਵਿੱਚ ਬਾਹਰ ਕੁਛ ਹੋ ਰਿਹਾ ਉਹਦੇ ਆਪਾਂ ਉਹਦਾ ਕੁਛ ਨਹੀਂ ਕਹਿ ਸਕਦੇ। ਸਾਨੂੰ ਤਾਂ ਕਿ ਬੂਥ ਤੇ ਬੂਥ ਦੇ ਬਾਹਰ ਦੀ ਜਿਹੜੀ ਸਾਡੀ ਸੇਫਟੀ ਹੈਗੀ ਆ ਉਹਦੇ 'ਚ।
ਕੀ ਸਮਾਂ ਰਹੇਗਾ ਇਹਦਾ ਵੋਟਾਂ ਪਾਉਣ ਦਾ ਸ਼ਾਮ ਤੱਕ?
4 ਵਜੇ ਤੱਕ ਹੈਗਾ ਜਿਹੜਾ ਵੋਟਾਂ ਦਾ।
ਚਲੋ ਫਿਰ 4 ਵਜੇ ਪੀਣਾ ਪੀਣਾ ਪੀਣਾ।
ਹਾਂ, ਬਿਲਕੁਲ 4 ਵਜੇ ਤੱਕ ਦਾ ਸਮਾਂ ਹੈਗਾ ਇੱਥੇ। 4 ਵਜੇ ਤੋਂ ਬਾਅਦ ਫਿਰ ਜਿਹੜੇ ਮਤਲਬ ਅੰਦਰ ਕੋਈ ਆ ਗਏ 4 ਵਜੇ ਤੋਂ ਪਹਿਲਾਂ ਗੇਟ ਦੇ ਐਂਟਰੀ ਹੋ ਗਈ ਉਹਦੀ ਤੇ ਉਹ ਵੋਟ ਪਾ ਸਕਦੇ ਆਪਣੇ।
ਸਰ, ਹੁਣ ਤੱਕ ਕਿੰਨੇ ਫੀਸਦੀ ਹੋ ਗਈ ਬੱਚਿਆਂ ਦੇ? ਸਰ, ਹੁਣ ਤੱਕ ਕਿੰਨੇ ਪਰਸੈਂਟ ਹੋ ਗਈ ਹੈ ਜੀ ਟਾਈਮ ਦੀ?
ਟੋਟਲ 26% ਹੋ ਗਈ।
ਹੁਣ ਤੱਕ ਦੁਪਹਿਰ ਤੱਕ।
ਇੱਥੇ ਹੁਣੇ ਪੁੱਜੇ ਜੀ, ਇੱਥੋਂ ਕੋਈ ਬੂਥ ਨੂੰ ਲਾਉਣ ਤੋਂ ਝਗੜਾ ਹੋਇਆ ਜੀ ਦੋ ਤਰ੍ਹਾਂ ਚ, ਤੇ ਇੱਕ ਦਿਨ ਉੱਥੇ ਰੋਕ ਰਹੀ ਸੀ ਵੋਟਰਾਂ ਨੂੰ, ਉਹਦੇ ਕਰਕੇ ਦੂਜੀ ਧਿਰ ਨੇ ਉਹਨੂੰ ਇਨਸਿਸਟ ਕੀਤਾ ਤੇ ਉਸ ਨੂੰ ਕਾਰਵਾਈ ਹੋਈ ਹੈ ਜੋ ਸੁਣਿਆ। ਹੁਣ ਆਏ ਆ, ਪਹੁੰਚੇ ਤੇ ਵੈਰੀਫਾਈ ਕਰਦੇ ਆ ਸਾਰੀ ਗੱਲ, ਦੇਖ ਕੇ ਜੇ ਕਾਰਵਾਈ ਬਣਦੀ ਤੇ ਕਰਦੇ ਉਹਨਾਂ ਦੀ।
ਕੋਈ ਫਾਇਰਿੰਗ ਜਾਂ ਇੱਟੇ ਰੋੜੇ ਵੀ ਚਲਾਏ ਕੋਈ?
ਨਹੀਂ, ਫਾਇਰਿੰਗ ਕੋਈ ਨਹੀਂ ਜੀ, ਫਾਇਰਿੰਗ ਬਾਰੇ ਕੋਈ ਨਹੀਂ।
ਇੱਟੇ ਰੋੜੇ ਚੱਲੇ ਜੀ ਕੋਈ?
ਉਹ ਹੁਣ ਚੈੱਕ ਕਰਦੇ ਪਹੁੰਚੇ ਜੀ। ਹਾਂਜੀ,
ਤੇ ਧਿਰ ਕਿਹੜੇ ਸਰ ਦੋ ਜਿਹੜੇ ਆ ਕੋਈ?
ਇਹ ਹੁਣ ਕਰਦੇ ਵੈਰੀਫਾਈ ਦੋਵੇਂ। ਹਾਂਜੀ, ਦੋਵੇਂ ਕਰਦੇ ਪੀਸਫੁਲ ਹੈ।
ਪੀਸਫੁਲ ਹੈ ਹੁਣ ਮਸਲੇ?
ਆ ਗੋਲੀ ਚੱਲਣ ਦੀ ਸਾਡੇ ਪਿੰਡ, ਆ ਗੋਲੀ ਚੱਲਣ ਦੀ ਸਾਡੇ ਪਿੰਡ ਬਹੁਤ ਮੰਦਾ ਹਾਲ। ਸਾਡੀਆਂ ਬੁੜੀਆਂ ਭੱਜੀਆਂ ਫਿਰਦੀਆਂ। ਆ ਲੈ, ਆ ਇੱਧਰ ਆ ਲਓ, ਆ ਲਓ। ਆ ਵੇਖ ਲਓ ਜੀ, ਗੋਲੀ ਚੱਲਣ ਦੀ, ਸਾਡੀਆਂ ਬੁੜੀਆਂ ਭੱਜ ਭੱਜ ਕਿੱਧਰ ਨੂੰ ਗਏ, ਚੱਲ ਗਏ ਆ। ਆਹ ਵੇਖ ਲਓ ਜੀ, ਕਿੰਨਾ ਮੁਲਕ ਲੋਤਾ। ਸਾਡੇ ਸਾਰੇ ਪਰਿਵਾਰ ਨੇ ਨਾ ਕੁੱਟਮਾਰ ਕਰਤੀ, ਇੰਨੀ ਮੜੀਕ ਨੇ ਖਿਲਾਰੀ ਹੈ ਭਗਵਾਨ ਨੇ, ਸਾਡੇ ਗਲ ਪਏ ਆਣ ਕੇ। ਆਹ ਵੇਖ ਲਓ ਜੀ, ਭਗਵਾਨ ਦੀ ਗੁੰਡਾ ਕਰਦੀ, ਇੱਥੇ ਬੰਦੇ ਲਿਆ ਕੇ ਪਾਉਣ ਦਿਆ, ਇੱਥੇ ਬੰਦੇ ਲਿਆ ਕੇ ਪਾਉਣ ਦਿਆ। ਆਹ ਵੇਖ ਲਓ, ਇੱਥੋਂ ਬੰਦੇ ਲਿਆ ਕੇ ਬਾਹਰੋਂ ਪਿੰਡ ਸਾਡੇ ਘਰੇ ਗਲ ਪਾਉਂਦੇ ਆ ਜੀ। ਆਹ ਵੇਖ ਲਓ, ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਹ ਵੇਖ ਲਓ, ਸਾਡੇ ਘਰਾਂ ਜਾਣ ਕੇ ਗਲ ਪੈਂਦੇ ਆ। ਆਹ ਵੇਖ ਲਓ, ਸਾਡੇ ਘਰੇ ਬੰਦੇ ਵਾੜਦੇ ਨੇ। ਆਹ ਆਹ ਵੇਖ ਲਓ, ਉਹ ਰੋੜੇ ਸੁੱਟੋ, ਰੋੜੇ ਫੜੋ, ਰੋੜੇ। ਆਹ ਵੇਖ ਲਓ, ਤੁਹਾਡੇ ਸਾਹਮਣੇ ਸਾਡੇ ਘਰਾਂ 'ਚ ਗਲ ਪੈਂਦੇ ਆਣ ਕੇ ਬੁੜੀਆਂ ਦੇ। ਆਹ ਵੇਖ ਲਓ, ਇੱਟੇ ਚਲਾਉਂਦੇ। ਚੱਲ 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 ਪਰੇ। ਆਹ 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 ਵੇ, ਆਹ ਵੇਖ ਲਓ।
ਵਿਧਾਨ ਸਭਾ ਹਲਕਾ ਤਰਨਤਾਰਨ ਅਧੀਨ ਆਉਂਦੇ ਪਿੰਡ ਕਾਜੀਕੋਟ ਕਲਾਂ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਜ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜਿਹੜੀ ਪ੍ਰਕਿਰਿਆ ਹੈ ਸਵੇਰੇ 8 ਵਜੇ ਤੋਂ ਬੜੇ ਸ਼ਾਂਤਪੂਰਵਕ ਢੰਗ ਨਾਲ ਚੱਲ ਰਹੀ ਸੀ। ਇਸ ਦੌਰਾਨ ਕਰੀਬ 12 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, ਜਦੋਂ ਕਿ ਇਸ ਕਾਜੀਕੋਟ ਪਿੰਡ ਵਿੱਚ ਬੂਥ ਲਗਾਉਣ ਨੂੰ ਲੈ ਕੇ ਅਕਾਲੀ ਦਲ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਦਰਮਿਆਨ ਕੁਝ ਵਰਕਰਾਂ ਵਿੱਚ ਝਗੜਾ ਹੋ ਗਿਆ। ਇਹ ਤਕਰਾਰ ਵੇਖਦੇ ਹੀ ਵੇਖਦੇ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਥੇ ਦੱਸਣ ਅਨੁਸਾਰ, ਲੋਕਾਂ ਦੇ ਦੱਸਣ ਅਨੁਸਾਰ ਹੈ ਕਿ ਇੱਥੇ ਫਾਇਰਿੰਗ ਵੀ ਹੋਈ ਹੈ ਔਰ ਫਾਇਰਿੰਗ ਹੋਣ ਤੋਂ ਬਾਅਦ ਜਿਹੜੇ ਕਿ ਇੱਟਾਂ ਰੋੜੇ ਚਲਾਏ ਗਏ। ਦੋਸ਼ ਲਗਾਏ ਜਾ ਰਹੇ ਹਨ ਕਿ ਦੋਵਾਂ ਧਿਰਾਂ ਵੱਲੋਂ ਇੱਟਾਂ ਰੋੜੇ ਚਲਾਏ ਹਨ ਔਰ ਪੁਲਿਸ ਨੇ ਮੌਕੇ ਤੇ ਆ ਕੇ ਇਸ ਸਥਿਤੀ ਨੂੰ ਕਾਬੂ ਕਰ ਲਿਆ ਹੈ। ਤੁਸੀਂ ਵੇਖ ਸਕਦੇ ਜੀ, ਅਸੀਂ ਗਲੀ ਵਿੱਚ ਖੜੇ ਹਾਂ। ਇਸ ਕਾਜੀਕੋਟ ਪਿੰਡ ਦੀ ਇਹ ਗਲੀ ਹੈ, ਜਿੱਥੇ ਕਿ ਇਹ ਤੁਸੀਂ ਸਬੂਤ ਵੇਖ ਸਕਦੇ ਹੋ, ਸਾਹਮਣੇ ਇੱਟਾਂ ਰੋੜੇ ਜਿਸ ਤਰ੍ਹਾਂ ਗਲੀ ਵਿੱਚ ਖਿਲਰੇ ਹੋਏ ਆ। ਥੱਲੇ ਪੂਰੇ ਗਲੀ ਜਿਹੜੀ ਕਿ ਇੱਟਾਂ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਦੇ ਗੇਟ ਦੇ ਉੱਤੇ ਇੱਟੇ ਵੱਜੇ ਹੋਏ ਹਨ ਔਰ ਜਿਹੜੀ ਕਿ ਲੋਕਾਂ ਵਿੱਚ ਇਸ ਤੋਂ ਬਾਅਦ ਜਿਹੜੀ ਆ ਕਾਫੀ ਸਹਿਮ ਪਾਇਆ ਜਾ ਰਿਹਾ ਹੈ ਔਰ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਅਮਨ ਸ਼ਾਂਤੀ ਨਾਲ ਜਿਹੜਾ ਕਿ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਸਨ ਸੁਰੱਖਿਆ ਔਰ ਪਰੰਤੂ ਇਸ ਪਿੰਡ ਵਿੱਚ ਜਿਹੜੀ ਇਹ ਵਾਰਦਾਤ ਵਾਪਰੀ ਹੈ, ਉਸ ਨੂੰ ਲੈ ਕੇ ਜਿਹੜੇ ਕਿ ਪਿੰਡ ਵਾਸੀ ਕਾਫੀ ਸਹਿਮੇ ਹੋਏ ਨਜ਼ਰ ਆ ਰਹੇ ਹਨ। ਔਰ ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਇੱਥੇ ਅਕਾਲੀ ਦਲ ਪਾਰਟੀ ਵੱਲੋਂ ਜਿਹੜਾ ਕਿ ਬੂਥ ਲਗਾਇਆ ਗਿਆ ਸੀ ਔਰ ਉਸ ਨੂੰ ਜਿਹੜਾ ਕਿ ਰਸਤੇ ਵਿੱਚ ਲਗਾਉਣ ਤੋਂ ਬਾਅਦ ਉਸ ਨੂੰ ਸਾਈਡ ਤੇ ਲਗਾਉਣ ਲਈ ਕਿਹਾ ਜਾ ਰਿਹਾ ਸੀ, ਪਰੰਤੂ ਇਸ ਗੱਲ ਨੂੰ ਲੈ ਕੇ ਜਿਹੜਾ ਤਕਰਾਰ ਹੁੰਦਾ ਹੈ ਤੇ ਜਿਸ ਤੋਂ ਬਾਅਦ ਜਿਹੜੇ ਕਿ ਕੋਠੇ ਤੋਂ, ਛੱਤ ਤੋਂ ਉੱਪਰ ਜਿਹੜੇ ਕਿ ਇੱਟੇ ਚਲਾਏ ਜਾਂਦੇ ਹਨ ਔਰ ਜਿਹੜੇ ਕਿ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਦੇ ਦੋਵਾਂ ਧਿਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਰੋੜੇ ਚੱਲੇ ਹਨ। ਹਾਲਾਂਕਿ ਇਸ ਵਿੱਚ ਕਰੀਬ 4 ਵਿਅਕਤੀ ਜਿਹੜੇ ਆ ਜ਼ਖਮੀ ਵੀ ਹੋਏ ਹਨ, ਜਿਨ੍ਹਾਂ ਨੂੰ ਹਸਪਤਾਲ ਇਲਾਜ ਲਈ ਭੇਜਿਆ ਗਿਆ ਹੈ ਔਰ ਪੁਲਿਸ ਵੱਲੋਂ ਇਸ ਸਾਰੀ ਸਥਿਤੀ ਨੂੰ ਕਾਬੂ ਵਿੱਚ ਕਰ ਲਿਆ ਗਿਆ ਹੈ ਔਰ ਹੁਣ ਜਿਹੜੀ ਸਥਿਤੀ ਹੈ, ਪਿੰਡ ਵਾਸੀਆਂ ਦੱਸਣ ਅਨੁਸਾਰ ਇਹ ਬਿਲਕੁਲ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਪੈ ਰਹੀਆਂ ਹਨ ਔਰ ਸਥਿਤੀ ਨੂੰ ਲੈ ਕੇ ਜਿਹੜੀ ਇਹ ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਕੀ ਨਾਮ ਹੈ?
ਹਾਂਜੀ, ਮੈਂ ਗੁਰਮੀਤ ਕੌਰ।
ਕੀ ਗੱਲ ਹੋਈ ਅੱਜ ਪਿੰਡ ਕਾਜੀ?
ਹਾਂਜੀ, ਕੁਛ ਨਹੀਂ, ਅਸੀਂ ਵੋਟ ਪਾਉਣ ਜਾਂਦੇ ਸੀ ਤੇ ਚੌਂਕ ਦੇ ਵਿੱਚ ਗਏ, ਮੇਰੀ ਬੇਟੀ ਕਿਰਨਦੀਪ ਕੌਰ ਚੌਂਕ ਤੇ ਗਏ, ਪਤਾ ਹੀ ਉਦੋਂ ਲੱਗਾ ਜਦੋਂ ਇੱਟ ਹੀ ਵੱਜ ਗਈ ਇੱਕਦਮ ਹੀ ਤੇ ਐਂ ਬਾਹੀਂ ਫੜ ਕੇ ਬਹਿ ਗਈ, ਇੱਟਾਂ ਚੱਲਣ ਲੱਗ ਗਈਆਂ ਬਸ। ਹਾਂਜੀ, ਬਾਕੀ ਕੋਈ ਗੱਲ ਨਹੀਂ।
ਗੋਲੀ ਵੀ ਚੱਲੀ ਹੈ?
ਹਾਂ, ਗੋਲੀ ਵੀ ਚੱਲੀ।
ਹਾਂਜੀ ਮੈਡਮ, ਤੁਹਾਡਾ ਕੀ ਨਾਮ ਹੈ? ਅੱਜ ਕੀ ਗੱਲ ਹੋਈ ਹੈ?
ਜੀ, ਮੇਰਾ ਨਾਮ ਕਿਰਨਦੀਪ ਕੌਰ ਹੈ। ਅਸੀਂ ਵੋਟ ਪਾਉਣ ਗਏ, ਪਿੰਡ ਕਾਜੀਕੋਟ ਹੈ ਸਾਡਾ। ਮੈਂ ਆਪਣੀ ਮੰਮਾ ਦੇ ਨਾਲ ਵੋਟ ਪਾਉਣ ਗਈ, ਪਤਾ ਹੀ ਨਹੀਂ ਲੱਗਾ। ਸਰਕਾਰੀ ਸਕੂਲ ਦੇ ਕੋਲ ਵੋਟ ਪਾਉਣ ਲੱਗੇ, ਉੱਥੋਂ ਰੋੜੇ ਚੱਲੇ, ਪਤਾ ਨਹੀਂ ਕਿੰਨੇ ਮਾਰੇ ਕਿੰਨੇ ਨਹੀਂ, ਬਸ ਇੰਨਾ ਪਤਾ ਹੈ ਗੋਲੀਆਂ ਚੱਲੀਆਂ ਔਰ ਰੋੜੇ ਵੱਜੇ।
ਫਾਇਰਿੰਗ ਹੋਈ ਹੈ ਨਾ?
ਹਾਂਜੀ, ਫਾਇਰਿੰਗ ਹੋਈ ਹੈ।
ਤੇ ਉਹ ਬਹੁਤ ਜ਼ਿਆਦਾ ਚੱਲਦੇ ਰਹੇ, ਕਿੰਨੇ ਟਾਈਮ ਤੱਕ?
ਬਹੁਤ ਟਾਈਮ, ਅੱਧਾ ਘੰਟਾ ਚੱਲਦੇ ਰਹੇ ਨੇ ਰੋੜੇ, ਇੱਟਾਂ ਚੱਲੀਆਂ ਵੱਡੀਆਂ ਵੱਡੀਆਂ।
ਹੋਰ ਵੀ ਲੋਕਾਂ ਨੂੰ ਲੱਗੀਆਂ?
ਹਾਂਜੀ, ਇੱਕ ਦਾ ਸਿਰ ਫਟਿਆ ਮੇਰੇ ਸਾਹਮਣੇ, ਬਾਕੀ ਮੈਨੂੰ ਪਤਾ ਨਹੀਂ ਕਿਸੇ ਬਾਰੇ। ਬਸ ਮੇਰੇ ਵੱਜਾ ਰੋੜਾ, ਪਤਾ ਨਹੀਂ ਕਿੱਥੋਂ ਵੱਜਾ, ਕਿੰਨੇ ਮਾਰੇ ਇੰਨਾ ਨਹੀਂ ਪਤਾ। ਹਾਂਜੀ।
ਕੀ ਮੰਗ ਕਰਦੇ ਜੀ ਅੱਗੇ ਐਵੇਂ ਦਾ ਮਾਹੌਲ ਜਿਹੜਾ ਵਾ ਪ੍ਰਸ਼ਾਸਨ ਨੇ?
ਇਹ ਮਾਹੌਲ ਸ਼ਾਂਤ ਕੀਤਾ ਜਾਵੇ, ਇਹੀ ਕਹਿ ਰਹੇ ਹਾਂ। ਜ਼ਬਰਦਸਤੀ ਕਿਸੇ ਨੂੰ ਕੋਈ ਵੋਟ ਨਹੀਂ ਪਾ ਸਕਦਾ। ਠੀਕ।
ਮੈਂ ਜੀ ਇਹ ਕਿਹੜਾ ਪਿੰਡ ਹੈਗਾ?
ਜੋਧਾ ਸਿੰਘ। ਕਾਜੀ ਕੋਟ ਕਲਾਂ।
ਕੀ ਗੱਲ ਹੋਈ ਅੱਜ ਇੱਥੇ?
ਅੱਜ ਇਹ ਗੱਲ ਹੋਈ ਵੀ ਸਾਡੇ ਐਨੀ ਕੋਠਿਆਂ ਥਾਣੀ ਜਾ ਕੇ ਪਹਿਲਾਂ ਉਧਰ ਰੋੜੇ ਮਾਰੇ, ਜੇ ਸਾਡੇ ਬੰਦੇ ਐ ਨੂੰ ਲੰਘਣ ਆਏ ਵੀ ਰੋੜੇ ਬੰਦ ਕਰ ਦੋ, ਫੇਰ ਨਾ ਰੋੜੇ ਅੱਗੋਂ ਮਾਰੇ ਆ।
ਕੀ ਗੱਲ ਸੀ, ਕਿਹੜੀ ਗੱਲੋਂ ਝਗੜਾ ਹੋਇਆ? ਵੋਟਾਂ ਨੂੰ ਲੈ ਕੇ ਜਾਂ?
ਵੋਟਾਂ ਦਾ ਹੋਇਆ।
ਅੱਛਾ, ਕਾਹਦੀਆਂ ਵੋਟਾਂ ਪੈ ਰਹੀਆਂ, ਬਲਾਕ ਸੰਮਤੀ ਕਿ ਜ਼ਿਲ੍ਹਾ ਪ੍ਰੀਸ਼ਦ? ਬਲਾਕ ਸੰਮਤੀ।
ਬਲਾਕ ਸਹਿਮਤੀ ਜੀ, ਬਲਾਕ ਦੀਆਂ ਜਿਹੜੀਆਂ ਪੈਂਦੀਆਂ ਹੁੰਦੀਆਂ।
ਠੀਕ। ਤੇ ਕਿਹੜੇ ਕਿਹੜੇ ਧਿਰ ਆ ਦੋਵਾਂ ਜਿਹਨਾਂ ਨਾਲ ਝਗੜਾ ਹੋਇਆ?
ਇਹ ਫੌਜੀ ਇੰਦਰਜੀਤ ਸਿੰਘ।
ਨਹੀਂ, ਕਿਹੜੀ ਸਿਆਸੀ ਪਾਰਟੀ ਨਾਲ ਸੰਬੰਧਿਤ ਆ?
ਹਾਂਜੀ,
ਆਮ ਆਦਮੀ ਪਾਰਟੀ ਨਾਲ ਕਿੱਦਾਂ ਦੀ ਆ, ਅਕਾਲੀ ਦਲ ਨਾਲ ਹੈ, ਕਿਹਦੇ ਨਾਲ ਆਇਆ?
ਉਹ ਆਮ ਪਾਰਟੀ ਦਾ ਝਗੜਾ ਹੋਇਆ ਇਹਨਾਂ ਦਾ।
ਕਿਹਨਾਂ ਨਾਲ?
ਅਕਾਲੀ ਪਾਰਟੀ ਦੇ।
ਅਕਾਲੀ ਦਲ। ਤੇ ਕੋਈ ਜ਼ਖਮੀ ਵੀ ਹੋਇਆ ਇਹਦੇ ਵਿੱਚ?
ਦੋ ਮੁੰਡਿਆਂ ਨੂੰ ਤਿੰਨਾਂ ਨੂੰ ਸੱਟਾਂ ਲੱਗੀਆਂ, ਇੱਕ ਦੇ ਹਸਪਤਾਲ 'ਚ ਉਹ ਗਏ ਪੱਟੀ ਕਰਾਉਣ ਤੇ ਇੱਕ ਮੁੰਡੇ ਦੇ ਇੱਥੇ ਵੱਜੀ, ਉਹਦੀ ਇੱਥੋਂ ਕਰਾਤੀ, ਇੱਥੋਂ ਪਿੰਡੋਂ ਕਰਾਤੀ ਆ। ਇੱਕ ਦੇ ਅਰਕ ਦੇ ਵੱਜੀ, ਉਹਦੇ ਵਿੱਚੋਂ ਪਿੰਡੋਂ ਦਵਾਈ ਦੂਈ ਲੈਤੀ।
ਕੋਈ ਬੱਚੀ ਵੀ ਜ਼ਖਮੀ ਹੋਈ ਕੋਈ?
ਹਾਂ,
ਛੋਟਾ ਬੱਚਾ ਵੀ ਕੋਈ ਜ਼ਖਮੀ ਹੋਇਆ?
ਉਹ ਤੇ ਤਿੰਨ ਮੁੰਡੇ ਵੇਖੇ, ਬਾਕੀ ਮੈਨੂੰ ਨਹੀਂ ਪਤਾ।
ਗੋਲੀ ਵੀ ਚੱਲੀ ਕਿਤੇ? ਗੋਲੀ ਫਾਇਰ ਹੋਏ ਆ?
ਪਹਿਲੋਂ ਫਾਇਰ ਹੋਇਆ ਖੜੋਆ ਖੜਿਆ ਖੜਾ ਕੇ, ਪਹਿਲੋਂ ਫਾਇਰ ਕਰਕੇ ਤੇ ਫਿਰ ਉਹਨਾਂ ਰੋੜੇ ਮਾਰੇ। ਕੋਠੇ ਤੋਂ ਫਾਇਰ ਕੀਤਾ ਪਹਿਲੋਂ, ਉਸ ਤੋਂ ਬਾਅਦ ਉਹ ਗੁਰਦੁਆਰੇ ਲਾਗੋਂ ਚੜ੍ਹ ਕੇ ਉਹਨਾਂ ਕੀਤਾ ਫਾਇਰ ਪਹਿਲੋਂ, ਮੁੜ ਕੇ ਰੋੜੇ ਮਾਰਨੇ ਸ਼ੁਰੂ ਕਰਦੇ ਆ।
ਉੱਪਰੋਂ ਛੱਤ ਤੋਂ। ਤੇ ਪੁਲਿਸ ਆਈ?
ਪੁਲਿਸ ਆਈ ਜੀ।
ਹੁਣ ਮਾਹੌਲ ਸ਼ਾਂਤਮਈ ਹੈ?
ਹਾਂਜੀ ਹਾਂਜੀ, ਹੁਣ ਸ਼ਾਂਤ ਆ, ਸ਼ਾਂਤ ਆ ਜੀ।
ਪੁਲਿਸ ਨੇ ਫੜਿਆ ਕਿਸੇ ਨੂੰ?
ਉਹ ਬੰਦੇ ਭੱਜ ਭੁੱਜ ਕੇ ਫੜੇ ਗਏ।
ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਭੰਗ ਹੋਣੀ ਚਾਹੀਦੀ ਜੀ, ਨਹੀਂ ਰੌਲਾ ਰੱਪਾ ਪੈਣਾ ਚਾਹੀਦਾ। ਸ਼ਾਂਤੀ ਨਾਲ ਤੁਸੀਂ ਆਪਣੀਆਂ ਪਾਓ, ਅਸੀਂ ਆਪਣੀ ਪਵਾਈ ਜਾਂਦੇ ਆ।
ਪ੍ਰੇਮ ਸਿੰਘ।
ਕੀ ਗੱਲ ਹੋਈ ਪਿੰਡ ਕਾਜੀਕੋਟ ਹੈ?
ਸਰ ਹਾਂਜੀ, ਕਾਜੀਕੋਟ ਹੀ ਅਸੀਂ ਸਾਰੇ।
ਕੀ ਗੱਲ ਹੋਈ ਅੱਜ?
ਅਸੀਂ ਤਾਂ ਉੱਥੇ ਬੈਠੇ ਹਾਂ ਖੂਹੀ ਤੇ, ਤੁਹਾਨੂੰ ਦੱਸਿਆ ਜਿੱਥੇ ਉਹ ਬੂਥ ਲੱਗਾ ਸੀ, ਤੇ ਉੱਥੋਂ ਮੁੜ ਕੇ ਇਹਨਾਂ ਨੇ ਇੱਧਰ ਦੀ ਰੋੜੇ ਰਾੜੇ ਚਲਾਏ ਆ।
ਹਾਂ,
ਇਹਨੂੰ ਗੋਲੀ ਚਲਾਈ ਆ
ਕੌਣ ਹੈ, ਕਿਹੜੀ ਮਤਲਬ ਧਿਰ ਆ?
ਆਪ ਇਹੋ ਹੀ ਪਾਰਟੀ ਦੇ, ਇੱਧਰਲੀ ਪਾਰਟੀ ਦੇ ਬੰਦੇ ਜਿਹੜੇ ਆਪਣੇ ਅਕਾਲੀ ਦਲ ਆਪਣੇ ਝਾੜੂ ਵਾਲੇ ਆਪਣੇ ਤੇ ਜੇ ਆਪਣੇ ਆਹ ਤੱਕੜੀ ਵਾਲੀ ਪਾਰਟੀ ਦੇ ਅਕਾਲੀ ਦਲ ਦੇ
ਪਾਰਟੀ ਦੇ ਉਹ
ਤੇ ਇਹਨਾਂ ਨੇ ਫਾਇਰਿੰਗ ਵੀ ਕੀਤੀ ਕੋਈ, ਹਵਾਈ ਫਾਇਰ ਵੀ ਹੋਏ ਕੋਈ?
ਇਹਨਾਂ ਨੇ ਕੀਤੇ ਆ ਜੀ।
ਕਿੰਨੇ ਕੁ ਫਾਇਰ ਹੋਏ?
ਗੋਲੀ ਚੱਲੀ, ਇਹ ਕਹਿੰਦੇ ਆ ਵੀ ਬਾਕੀ ਇੱਟ ਰੋੜਾ ਜ਼ਿਆਦਾ ਚਲਾਇਆ।
ਤੇ ਜ਼ਖਮੀ ਹੋਏ ਜੀ?
ਰੋੜੇ ਵੱਜੇ ਮੁੰਡਿਆਂ ਦੇ,
ਜ਼ਖਮੀ ਤਾਂ ਨਹੀਂ ਕੋਈ ਅਜੇ ਤਾਂ ਪਤਾ ਨਹੀਂ ਹੈ, ਇੱਕ ਦੋ ਦੇਖਣੀ ਉੱਥੇ ਕਹਿੰਦੇ ਆ ਵੀ ਵੱਜਾ ਵਾ ਰੋੜਾ ਜਨਾਨੀ ਦੇ ਇੱਕ ਦੇ ਵੱਜਾ, ਕੁੜੀ ਦੇ ਇੱਕ ਦੇ ਸਿਰ ਦੇ
ਰੋੜੇ ਸਿਰ ਤੇ ਵੱਜੀ ਆ।
ਭਾਈ ਪਤਾ ਕੀ ਗੱਲ ਆ,
ਵਿੱਚ ਵੱਜਾ।
ਤੇ ਕਾਹਦੀਆਂ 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 ਵੋਟਾਂ ਪੈ ਰਹੀਆਂ ਇੱਥੇ?
ਇਹਨਾਂ
ਬਲਾਕ ਸੰਮਤੀ।
ਇਹ ਬਲਾਕ ਸੰਮਤੀ ਦੀਆਂ ਪੈਣੀਆਂ ਸਰ।
ਤੇ ਮੁੜ ਕੇ ਫਿਰ ਪੁਲਿਸ ਆਈ ਮੌਕੇ ਤੇ?
ਪੁਲਿਸ ਬਹੁਤ ਆਈ।
ਹੁਣ ਮਾਹੌਲ ਸ਼ਾਂਤ ਹੈ?
ਹਾਂਜੀ ਹਾਂਜੀ, ਹੁਣ।
ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਇਹ?
ਚੰਗਾ।
ਕੀ ਗੱਲ ਹੋਈ ਅੱਜ ਇੱਥੇ ਪਿੰਡ ਕਾਜੀਕੋਟ?
ਇੱਥੇ ਭਾਜੀ ਵੋਟਾਂ ਤੋਂ ਕਲੇ ਹੋਈ ਓ।
ਅੱਛਾ, ਕਿਹੜੀ ਗੱਲ, ਕੀ ਗੱਲ ਹੋਈ?
ਆਹੋ, ਇੱਥੇ ਭਾਜੀ ਵੋਟਾਂ ਪਾਉਂਦੇ ਤੇ ਮੁੰਡਾ ਉਹ ਵੋਟਾਂ ਕੱਟ ਕੱਟ ਦਿੰਦੇ ਆ ਨਾ,
ਹਾਂ,
ਠੀਕ ਆ, ਉਹਦੇ ਗਲ ਪਏ ਆ ਇਹ। ਇੱਕ ਸਾਬਾ ਤੇ ਦੂਜੇ ਬੰਦੇ ਹੋਰ ਆ।
ਤੁਹਾਡਾ ਕੀ ਲੱਗਦਾ, ਤੁਹਾਡਾ ਨਾਮ?
ਮੇਰਾ ਭਰਾ ਆ ਛੋਟਾ।
ਅੱਛਾ, ਜਿਹਨੇ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ ਤੁਹਾਡਾ ਭਰਾ?
ਸਾਡਾ ਅਕਾਲੀ ਦਲ ਦਾ।
ਅੱਛਾ, ਕੀ ਮਤਲਬ ਕੇਸ ਗੱਲ ਤੋਂ ਰੌਲਾ ਕਾਹਦਾ ਪਿਆ?
ਰੌਲਾ ਵੋਟਾਂ ਦਾ ਹੀ ਆ।
ਬੂਥ ਲਾਉਣ ਤੋਂ ਪਿਆ?
ਬੂਥ ਲਾਉਣ ਦਾ ਹੀ। ਆਹੋ।
ਫਿਰ ਕੀ ਹੋਇਆ? ਕੋਈ ਗੋਲੀ ਗਾਲੀ ਵੀ ਚੱਲੀ ਕੋਈ?
ਗੋਲੀਆਂ ਸਾਡੇ ਘਰ ਚਲਾ ਗਏ ਆ, ਉਹ ਵੇਖ ਲਓ। ਹਾਂ, ਉੱਤੋਂ ਇਹ ਆਂਦੇ ਆ ਵੀ ਨਹੀਂ ਇਹ ਕੰਮ।
ਹੁਣ ਪੁਲਿਸ ਕੋ ਕੀ ਮੰਗ, ਇਨਸਾਫ ਕਰ ਮੰਗ ਕਰਦੇ ਜੀ?
ਪੁਲਿਸ ਦਾ ਕੀ ਮੰਗਣਾ, ਸਾਡਾ ਗਰੀਬਾਂ ਦਾ ਘਰ ਘਟਾਉਂਦੇ ਆ।
ਠੀਕ।
ਆਹ।
ਹੁਣ ਮਾਹੌਲ ਸ਼ਾਂਤ ਹੋ ਗਿਆ?
ਮਾਹੌਲ ਹੁਣ ਤਾਂ ਸ਼ਾਂਤੀ ਆ। ਪਹਿਲਾਂ ਗੋਲੀਆਂ ਘਰ ਸਾਡੇ ਚਲਾ ਗਏ ਆ, ਬੱਚਾ
ਪਹੁੰਚ ਲੱਗ ਗਏ ਆ?
ਭਗਵਾਨ ਹੋਣੀ।
ਕਿੱਥੇ ਵੱਜੀ ਗੋਲੀ?
ਗੋਲੀਆਂ ਘਰ ਚਲਾ ਗਏ ਆ।
ਨਿਸ਼ਾਨ ਹੈਗਾ ਕੋਈ?
ਨਿਸ਼ਾਨ ਤੇ ਵੇਖੋ।
ਨਹੀਂ, ਇਹਦੇ 'ਚ ਮੈਂ ਇੱਥੇ ਬੂਥ 'ਤੇ ਆ ਮੈਂ, ਤੁਸੀਂ ਖੜ੍ਹੇ ਹੋ ਇੱਥੇ। ਇੱਥੇ ਅੰਦਰ ਤੇ ਕੋਈ ਇਸ਼ੂ ਨਹੀਂ ਹੈਗਾ, ਸਾਰਾ ਬਿਲਕੁਲ ਪੀਸਫੁਲ ਚੱਲ ਰਿਹਾ। ਆਪਾਂ ਮੈਨੂੰ ਵੀ ਪਤਾ ਲੱਗਾ ਸੀ, ਮੈਂ ਇਸੇ ਕਰਕੇ ਆਇਆ ਇੱਥੇ। ਅਤੇ ਅੰਦਰ ਬੜੀ ਜਿਹੜੀ ਪੀਸਫੁਲ ਜਿਹੜੀ ਹੈਗੀ ਆਪਣੇ ਪ੍ਰੋਸੈਸ ਚੱਲ ਰਿਹਾ ਅਤੇ ਸਾਰੀਆਂ ਪਾਰਟੀਆਂ ਦੇ ਜਿਹੜੇ ਉੱਥੇ ਨੁਮਾਇੰਦੇ ਜਿਹੜੇ ਲਗਭਗ ਅਕਾਲੀ ਦਲ ਦੇ, ਕਾਂਗਰਸ ਦੇ ਅਤੇ ਆਮ ਆਦਮੀ ਦੇ ਸਾਰੇ ਬੈਠੇ ਹੈਗੇ ਜਿਹੜੇ ਪੋਲਿੰਗ ਏਜੰਟ। ਮੈਂ ਉਹਨਾਂ ਤੋਂ ਪੁੱਛਿਆ ਵੀ, ਉਹ ਕਹਿੰਦੇ ਠੀਕ ਚੱਲ ਰਿਹਾ ਇੱਥੇ।
ਕੋਈ ਬੂਥ ਤੋਂ ਬਾਹਰ ਕੁਛ?
ਬਾਹਰ ਦਾ ਅਸੀਂ ਕੁਛ ਕਹਿ ਨਹੀਂ ਸਕਦੇ ਜੀ, ਹੁਣ ਐਡਾ ਵੱਡਾ ਪਿੰਡ ਦੇ ਵਿੱਚ ਕੀ ਹੋ ਰਿਹਾ, ਪਰ ਅੰਦਰ ਦਾ ਜਿਹੜੀ ਇੱਥੇ ਪੋਜੀਸ਼ਨ ਹੈਗੀ ਆ, ਤੁਸੀਂ ਦੇਖੋ, ਮੈਂ ਪਤਾ ਵੀ ਕੀਤਾ ਅੰਦਰ ਆ ਕੇ, ਅੰਦਰ ਕੋਈ ਇੱਦਾਂ ਦੀ ਹੈ ਨਹੀਂ ਹੈਗੀ।
ਆਪਣੇ
ਕਿਹੜੀ ਸਰ ਹੋ ਰਹੀ ਹੈ ਪੋਲਿੰਗ ਇੱਥੇ, ਕਿਸ ਤਰ੍ਹਾਂ ਦਾ ਜ਼ਿਲ੍ਹਾ ਪ੍ਰੀਸ਼ਦ
ਇਹ ਪੰਚਾਇਤ ਸਮਿਤੀ ਦੀ ਜਿਹੜੀ ਹੈਗੀ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀ ਨਹੀਂ ਹੋਈ ਇੱਥੇ, ਸਿਰਫ ਪੰਚਾਇਤ ਸਮਿਤੀ ਦੀ ਇਲੈਕਸ਼ਨ ਹੈਗੀ ਆ ਤੇ ਦੋ ਬੂਥ ਹੈਗੇ ਇੱਥੇ ਪਿੰਡ ਕਾਜੀਕੋਟ ਆ।
ਠੀਕ ਹੈ।
ਲਗਭਗ ਸਬ ਡਿਵੀਜ਼ਨ ਤਰਨ ਤਾਰਨ ਚ ਕਿਤਨਾ ਸ਼ਾਂਤਮਈ ਹੋ?
ਬਿਲਕੁਲ ਸ਼ਾਂਤਮਈ ਮਾਹੌਲ ਆ ਜੀ। ਟੋਟਲ ਜਿਹੜੇ 26 ਬੂਥ ਆ ਸਾਡੇ ਜਿਹੜੇ ਤਰਨਤਾਰਨ ਦੇ ਵਿੱਚ ਜਿੱਥੇ ਇਲੈਕਸ਼ਨ ਹੋ ਰਹੀ ਆ, ਪੰਚਾਇਤ ਸਮਿਤੀ ਦੀ ਇਲੈਕਸ਼ਨ ਹੈਗੀ ਇੱਥੇ, ਮਾਹੌਲ ਬੜਾ ਹੀ ਪੀਸਫੁਲ ਹੈਗਾ ਤੇ ਲੋਕਾਂ ਨੂੰ ਮੇਰੀ ਅਪੀਲ ਹੈਗੀ ਆ ਕਿ ਬਿਨਾਂ ਕਿਸੇ ਡਰ ਭੈ ਤੋਂ ਆਪਣੀ ਵੋਟ ਦਾ ਪ੍ਰਯੋਗ ਕਰਨ, ਅਫਵਾਹਾਂ ਤੋਂ ਬਚ ਕੇ ਆਪਾਂ ਤੇ ਆਪਣੇ ਜਿਹੜੇ ਹੱਕ ਦਾ, ਜਿਹੜਾ ਵੋਟ ਦਾ ਹੱਕ ਹੈ, ਇਹਦਾ ਵੱਧ ਤੋਂ ਵੱਧ ਆਪਾਂ ਨੂੰ ਪ੍ਰਯੋਗ ਕਰਨਾ ਚਾਹੀਦਾ।
ਵੋਟਰ ਕਾਫੀ ਖੁਸ਼ ਨਜ਼ਰ ਆ ਰਹੇ ਆ ਤੇ ਇੰਤਜ਼ਾਮ ਕੀਤੇ ਗਏ ਆ, ਵੀ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖ ਸਕਦੇ, ਪੁੱਛੋ ਵੋਟਰਾਂ ਤੋਂ ਤੁਸੀਂ, ਮੈਂ ਕਹਿੰਦਾ ਤੁਸੀਂ ਪ੍ਰੈਸ ਹੋ ਜੀ, ਤੁਸੀਂ ਪੁੱਛੋ ਤੇ ਤੁਸੀਂ ਪ੍ਰਬੰਧਾਂ ਬਾਰੇ ਦੇਖੋ ਤੇ ਅੰਦਰ ਦਾ ਕੋਈ ਇੱਦਾਂ ਦੀ ਹੈ ਨਹੀਂ ਸਿਚੁਏਸ਼ਨ ਜਿਹੜਾ ਕੋਈ ਲੱਗਾ। ਬਾਕੀ ਜਿਹੜੀਆਂ ਅਫਵਾਹਾਂ ਹੈਗੀਆਂ, ਹੁਣ ਬਾਹਰ ਪਿੰਡ ਇੱਡਾ ਵੱਡਾ ਦੇ ਵਿੱਚ ਬਾਹਰ ਕੁਛ ਹੋ ਰਿਹਾ ਉਹਦੇ ਆਪਾਂ ਉਹਦਾ ਕੁਛ ਨਹੀਂ ਕਹਿ ਸਕਦੇ। ਸਾਨੂੰ ਤਾਂ ਆ ਕਿ ਬੂਥ ਤੇ ਬੂਥ ਦੇ ਬਾਹਰ ਦੀ ਜਿਹੜੀ ਸਾਡੀ ਸੇਫਟੀ ਹੈਗੀ ਆ ਉਹਦੇ 'ਚ।
ਕੀ ਸਮਾਂ ਰਹੇਗਾ ਇਹਦਾ ਵੋਟਾਂ ਪਾਉਣ ਦਾ ਸ਼ਾਮ ਤੱਕ?
4 ਵਜੇ ਤੱਕ ਹੈਗਾ ਜਿਹੜਾ ਵੋਟਾਂ ਦਾ।
ਚਲੋ ਫਿਰ 4 ਵਜੇ ਜਿਹੜਾ ਪਹਿਲਾਂ?
ਬਿਲਕੁਲ 4 ਵਜੇ ਤੱਕ ਦਾ ਸਮਾਂ ਹੈਗਾ ਇੱਥੇ। 4 ਵਜੇ ਤੋਂ ਬਾਅਦ ਫਿਰ ਜਿਹੜੇ ਮਤਲਬ ਅੰਦਰ ਕੋਈ ਆ ਗਏ 4 ਵਜੇ ਤੋਂ ਪਹਿਲਾਂ ਗੇਟ ਦੇ ਐਂਟਰੀ ਹੋ ਗਈ ਉਹਦੀ, ਤੇ ਉਹ ਵੋਟ ਪਾ ਸਕਦੇ ਆਪਣੇ।
ਸਰ, ਹੁਣ ਤੱਕ ਕਿੰਨੇ ਫੀਸਦੀ ਸਰ, ਹੁਣ ਤੱਕ ਕਿੰਨੇ ਪਰਸੈਂਟ ਹੋ ਗਈ ਹੈ ਜੀ ਟਾਈਮ ਦੀ?
ਟੋਟਲ 26% ਹੋ ਗਈ।
ਹੁਣ ਤੱਕ ਦੁਪਹਿਰ ਤੱਕ।
ਇੱਥੇ ਹੁਣੇ ਪੁੱਜੇ ਜੀ, ਇੱਥੋਂ ਕੋਈ ਬੂਥ ਨੂੰ ਲਾਉਣ ਤੋਂ ਝਗੜਾ ਹੋਇਆ ਜੀ ਦੋ ਧਿਰਾਂ 'ਚ, ਤੇ ਇੱਕ ਧਿਰ ਉੱਥੇ ਰੋਕ ਰਹੀ ਸੀ ਵੋਟਰਾਂ ਨੂੰ, ਉਹਦੇ ਕਰਕੇ ਦੂਜੀ ਧਿਰ ਨੇ ਉਹਨੂੰ ਅਸਿਸਟ ਕੀਤਾ ਤੇ ਉਸ ਕਾਨੂੰਨ ਕਾਰਵਾਈ ਹੋਈ ਹੈ ਜੋ ਸੁਣਿਆ। ਹੁਣ ਆਏ ਆ, ਪਹੁੰਚੇ ਤੇ ਵੈਰੀਫਾਈ ਕਰਦੇ ਆ ਸਾਰੀ ਗੱਲ, ਦੇਖ ਕੇ ਜੇ ਕੋਈ ਕਾਰਵਾਈ ਬਣਦੀ ਤੇ ਕਰਦੇ ਉਹਨਾਂ ਦੀ।
ਕੋਈ ਫਾਇਰਿੰਗ ਜਾਂ ਇੱਟੇ ਰੋੜੇ ਵੀ ਚਲਾਏ?
ਨਹੀਂ, ਫਾਇਰਿੰਗ ਕੋਈ ਨਹੀਂ ਜੀ, ਫਾਇਰਿੰਗ ਬਾਰੇ ਕੋਈ ਨਹੀਂ।
ਇੱਟੇ ਰੋੜੇ ਚੱਲੇ ਜੀ ਕੋਈ?
ਉਹ ਹੁਣ ਚੈੱਕ ਕਰਦੇ ਪਹੁੰਚੇ ਜੀ, ਹਾਂਜੀ।
ਤੇ ਧਿਰ ਕਿਹੜੇ ਸਰ ਦੋ ਜਿਹੜੇ ਆ ਕੋਈ?
ਇਹ ਹੁਣ ਕਰਦੇ ਵੈਰੀਫਾਈ ਦੋਵੇਂ, ਹਾਂਜੀ, ਦੋਵੇਂ ਕਰਦੇ।
ਪੀਸਫੁਲ ਹੈ ਹੁਣ?
ਪੀਸਫੁਲ ਹੈ।
ਆ ਗੋਲੀ ਚੱਲਣ ਦੀ ਸਾਡੇ ਪਿੰਡ।
ਆ ਗੋਲੀ ਚੱਲਣ ਦੀ ਸਾਡੇ ਪਿੰਡ ਬਹੁਤ ਮੰਦਾ ਹਾਲ, ਸਾਡੀਆਂ ਬੁੜੀਆਂ ਭੱਜੀਆਂ ਫਿਰਦੀਆਂ। ਆ ਲੈ, ਇੱਧਰ ਆ ਲਓ, ਆ ਲਓ। ਆ ਵੇਖ ਲਓ ਜੀ, ਗੋਲੀ ਚੱਲਣ ਦੀ, ਸਾਡੀਆਂ ਬੁੜੀਆਂ ਭੱਜ ਭੱਜ। ਕਿੱਧਰ ਨੂੰ ਗਏ? ਚੱਲ ਗਏ ਆ। ਆਹ ਵੇਖ ਲਓ ਜੀ, ਕਿੰਨਾ ਮੁਲਕ।